ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ Gurbaaz poultry farm Patiala ਤੇ। ਅੱਜ ਆਪਾਂ ਫੇਰ ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਇਹਦੇ ਵਿੱਚ ਆਪਾਂ ਦੱਸਾਂਗੇ ਕਿ ਜਿਹੜੇ ਆਪਣੇ ਅਸੀਲ, ਖਾਸ ਕਰਕੇ ਲੋਕ ਅਸੀਲ ਜਾਂ ਫੈਂਸੀ ਬਰੀਡਾਂ ਦੇ ਖੰਭ ਕੱਟਣ ਦੇ ਜਿਹੜੇ ਕੀ ਫਾਇਦੇ ਨੇ। ਇਹਦੇ ਨਾਲ ਜਿਹੜੀ ਤੁਹਾਡੇ ਬਰਡ ਦੀ ਹੈ ਜਿਹੜੀ ਗਰੋਥ ਹੈ, ਉਹ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ। ਨੰਬਰ ਦੋ ਤੇ ਜਿਹੜਾ ਇਹ ਬਲੱਡ ਹੁੰਦਾ ਹੈ, ਇਹ ਤੁਸੀਂ ਵੇਨਸ ਦੇਖ ਰਹੇ ਹੋ, ਇਹ ਬਲੱਡ ਰਾਹੀਂ ਜਿਹੜਾ ਖੰਭਾਂ ਨੂੰ ਬਲੱਡ ਜਾਣਾ ਹੁੰਦਾ, ਤਾਂ ਜਦੋਂ ਵੀ ਤੁਸੀਂ ਖੰਭ ਕੱਟ ਦਿੰਦੇ ਹੋ ਤਾਂ ਉਹ ਬਲੱਡ ਜਿਹੜਾ ਬਾਡੀ ਨੂੰ ਹੀ ਲੱਗਣਾ ਸ਼ੁਰੂ ਹੋ ਜਾਂਦਾ, ਜਿਸ ਨਾਲ ਬਰਡ ਦੀ ਜਿਹੜੀ ਗਰੋਥ ਹੈ ਉਹ ਹੋਰ ਜ਼ਿਆਦਾ ਵਧੀਆ ਹੋ ਜਾਂਦੀ ਹੈ। ਤੇ ਖੰਭ ਕੱਟਣੇ ਕਿੱਦਾਂ ਨੇ, ਉਹ ਆਪਾਂ ਤੁਹਾਨੂੰ ਲਵੇ ਤੋਂ ਦਿਖਾ ਦਿੰਦੇ ਹਾਂ। ਪਹਿਲਾਂ ਆਪਣੇ ਬਰਡਸ ਦੇ ਖੰਭ ਦੇਖ ਲਓ। ਖੰਭ ਹੈ ਜਿਹੜਾ ਉਹ ਕੱਚਾ ਖੰਭ ਹੈ ਜਿਹੜਾ ਬਿਲਕੁਲ ਨਹੀਂ ਕੱਟਣਾ। ਥੋੜਾ ਅੱਗੇ ਤੋਂ ਰੱਖ ਕੇ, ਇੱਕ ਜਾਂ ਦੋ ਇੰਚ ਅੱਗੇ ਤੋਂ ਰੱਖ ਕੇ ਜਿਹੜੇ ਖੰਭ ਨੇ ਉਹਨਾਂ ਨੂੰ ਤੁਸੀਂ ਕੱਟ ਸਕਦੇ ਹੋ। ਇਸੇ ਤਰ੍ਹਾਂ ਪੂੰਛ ਹੈ ਜਿਹੜੀ, ਉਹਨੂੰ ਵੀ ਤੁਸੀਂ ਇੱਕ ਜਾਂ ਦੋ ਇੰਚ ਅੱਗੇ ਰੱਖ ਕੇ ਕੱਟ ਸਕਦੇ ਹੋ। ਇਹਦੇ ਨਾਲ ਕੀ ਹੈ, ਤੁਹਾਡੇ ਬਰਡ ਦੀ ਜਿਹੜੀ ਗਰੋਥ ਹੈ ਉਹ ਬਹੁਤ ਜ਼ਿਆਦਾ ਵਧੀਆ ਹੋਊਗੀ ਤੇ ਬਰਡ ਦੇ ਵਿੱਚੋਂ ਮੋਰਟੈਲਿਟੀ ਵੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਘਟ ਜਾਣੀ ਹੈ ਤੁਹਾਡੇ ਚੋਂ। ਤੇ ਇਹ ਅਸੀਂ ਨੇ ਐਕਸਪੈਰੀਮੈਂਟ ਕਰਕੇ ਦੇਖਿਆ ਵੀਰੇ। ਪਹਿਲਾਂ ਅਸੀਂ ਨੇ ਇੱਕ ਪਾਸੇ ਐਦਾਂ ਦੇ ਬੱਚੇ ਲਏ ਜਿਨ੍ਹਾਂ ਦੇ ਅਸੀਂ ਸ਼ੁਰੂ ਤੋਂ ਹੀ ਖੰਭ ਕੱਟਦੇ ਰਹੇ, ਤੇ ਦੂਜੇ ਪਾਸੇ ਅਸੀਂ ਨੇ ਬੱਚਿਆਂ ਦੇ ਖੰਭ ਨਹੀਂ ਕੱਟੇ। ਉਹਨਾਂ ਦੀ ਗਰੋਥ ਇਹਨਾਂ ਨਾਲੋਂ ਬਹੁਤ ਜ਼ਿਆਦਾ ਘੱਟ ਸੀ ਜਿਨ੍ਹਾਂ ਦੇ ਖੰਭ ਨਹੀਂ ਕੱਟੇ ਗਏ। ਸੋ ਇਹ ਜਾਣਕਾਰੀ ਆਪਾਂ ਤੁਹਾਨੂੰ ਇਸ ਕਰਕੇ ਦਿੱਤੀ ਹੈ ਤਾਂ ਜੋ ਜੇ ਕਿਸੇ ਵੀਰ ਨੂੰ ਵੀ ਇਹ ਚੀਜ਼ਾਂ ਦੀ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ, ਉਹਨਾਂ ਦੇ ਬਰਡ ਗਰੋਥ 'ਚ ਨਹੀਂ ਆਉਂਦੇ, ਕਮਜ਼ੋਰ ਰਹਿੰਦੇ ਆ, ਕਮਜ਼ੋਰ ਰਹਿ ਕੇ ਮਰ ਜਾਂਦੇ ਆ, ਤਾਂ ਇਹ ਨੁਸਖਾ ਜ਼ਰੂਰ ਅਪਣਾ ਕੇ ਦੇਖੋ ਜੀ। ਧੰਨਵਾਦ। ਜੇ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਆਪਣਾ ਹੌਸਲਾ ਵੱਧ ਸਕੇ ਤੇ ਆਪਾਂ ਹੋਰ ਐਦਾਂ ਦੀਆਂ ਮੋਰ ਇੰਟਰਸਟਿੰਗ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋ ਸਕੀਏ। ਧੰਨਵਾਦ।